ਅਬੂ ਲੈ ਕੇ ਤਾਂ ਆਇਆ। ਅਬੂ ਦੇਖੀ ਇੱਥੇ ਖੜ ਗਿਆ, ਗਿਣ ਰਿਹਾ ਏ। ਲਓ ਜੀ, ਅਸੀਂ ਪਹੁੰਚ ਗਏ, ਹੁਣ ਪੈਸੇ ਤੜਾਣ ਲੱਗੇ ਆ ਤੇ ਤੜਾ ਪੈ। ਹਾਏ ਹਾਏ, ਚੱਲ।
ਰਾਤ ਤਾਂ ਬੈਠੇ ਥੱਕ ਗਏ।
ਸਾਰਿਆਂ ਨੂੰ ਮੇਰੇ ਵੱਲੋਂ ਫਿਰ ਹੈਰਾਨਗੀ ਕਿੰਨੀ ਆ।
ਹਰਜਿੰਦਰ ਹੁੰਦਾ, ਹਰਜਿੰਦਰ ਉਹ ਤਾਂ ਚਾਰ ਪੰਜ ਗੇੜੇ ਬਾਹਰ ਕੱਢ ਕੇ ਤੇ ਆਏ ਨੇ ਦੁਕਾਨਾਂ ਤੇ।
ਫਿਰ ਉਹ ਤਾਂ ਹੀ ਟਾਈਮ ਨਿਕਲਦਾ।
ਹੋਰ ਐ
ਫੇਰ ਹਰਜਿੰਦਰ ਆ ਕੇ ਮੈਂ ਹਰਜਿੰਦਰ
ਹਮ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਬੈਠਣਾ ਔਖਾ।
ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਤਾਂ ਹੀ ਤਾਂ ਇਹਨੂੰ ਜਾਗ ਨਹੀਂ ਪਤਾ ਵੀ ਟਾਈਮ ਨਿਕਲ ਜਾਂਦਾ ਰਾਤ ਨੂੰ।
ਹੋਰ
ਕਿੱਧਰ ਲੈ
ਇਹ ਲਾ ਕੇ ਆਏ ਤਿੰਨ ਚਾਰ ਗੇੜੇ ਬਾਹਰ,
ਇੱਕ ਹਨੂਰ।
ਲੋ ਜੀ, ਇਹਨੇ ਮਾੜਾ ਜਿਹਾ ਬੈਠੇ ਹੋਇਆ, ਇਹਨੇ ਇੱਕ ਨਿੱਕਰ ਤੇ ਦੋ ਲੱਤਾਂ ਫਸਾ ਲਈਆਂ ਇੱਧਰ ਨੂੰ।
ਹਰਜਿੰਦਰ ਘੰਟੇ ਕੁ ਬਾਅਦ ਪੈ ਗਿਆ।
ਤੇ
ਦੀਪ ਤਾਂ ਬੈਠਾ ਨਹੀਂ ਹੁਣ।
ਨਾ ਹਰਜੀਤ ਹਟ ਜਾ, ਪੁੱਠੇ ਪਾਸੇ ਪੁੱਠੇ ਪਾਸੇ ਨੂੰ ਕਰ।
ਲੋ ਜੀ, ਅਸੀਂ ਚੱਲੇ ਆ ਹੁਣ, ਅਸੀਂ ਚੱਲੇ ਆ ਮਾੜੀ ਨੌਮੀ ਨੌਮੀ ਦਾ ਮੱਥਾ ਟੇਕਣ ਮਾੜੀ ਤੇ। ਇਹ ਐਂਡ 'ਚ ਅਬੂ ਹਰ ਅਬੂ ਦੀ ਮੰਮੀ, ਅਸੀਂ ਰੈਡੀ ਹੋ ਗਏ। ਬਸ ਹੁਣ ਬ- ਫਟਾਫਟ ਚੱਲਦੇ ਆ ਅਸੀਂ, ਕਿਉਂਕਿ ਅੱਜ ਅੱਜ ਨਾ ਮੌਸਮ ਵੀ ਇਹੋ ਜਿਹਾ ਇੰਨਾ ਵਧੀਆ ਏ ਹੈ। ਤਾਂ ਸਾਡੇ ਪਿੰਡ ਤੋਂ ਦੂਰ ਆ, ਮਤਲਬ ਸੜਕ ਟੱਪ ਕੇ ਆ। ਪਹਿਲਾਂ ਅਸੀਂ ਤੁਰ ਕੇ ਵਗ ਜਾਂਦੇ ਤੇ ਹੁਣ ਅਸੀਂ ਦੋ ਤਿੰਨ ਚਾਰ ਸਾਲ ਹੋ ਗਏ ਤੁਰ ਕੇ ਨਹੀਂ ਜਾਂਦੇ ਹੈਗੇ। ਉਹ ਮੌਸਮ ਬਹੁਤ ਵਧੀਆ, ਤੁਰ ਕੇ ਆਰਾਮ ਨਾਲ ਜਾ ਸਕਦੇ ਆ। ਅੱਜ ਮੌਸਮ ਵੀ ਠੰਡਾ ਹੈ, ਮੀਂਹ ਵਾਲਾ ਹੋ ਰਿਹਾ, ਐ ਨਹੀਂ ਪਤਾ ਵੀ ਸ਼ਾਮ ਤੱਕ ਮੀਂਹ ਹੀ ਪੈ ਜਾਏ।
ਮੈਂ ਬੇਟੇ ਨੂੰ ਦੇਣਾ।
ਹੁਣ ਅਬੂ ਤਿਆਰ ਹੋ ਗਿਆ, ਇਹਦੀ ਮੰਮੀ ਰਹਿ ਗਈ, ਫਟਾਫਟ ਚੱਲੀਏ। ਛੇਤੀ ਤਿਆਰ ਹੋ ਜਾ। ਹਾਂ, ਇੱਧਰ ਅਬੂ ਨੂੰ ਦੇਖੋ। ਅਬੂ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਹਾਏ, ਇਹਨੇ ਸਤਿ ਸ਼੍ਰੀ ਅਕਾਲ ਕਹੀ ਆ। ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਹੈਲੋ ਕਰ ਦੇ ਕੇ। ਹੈਲੋ ਹੈਲੋ ਹੈਲੋ। ਇਹ ਮੇਰਾ ਸਾਊ ਪੁੱਤ ਹੈ। ਬਾਏ। ਇਹਨੇ ਰਾਤ ਮੇਰੇ ਬਿਨਾਂ ਜੀ ਨਹੀਂ ਲਾਇਆ ਹੈਗਾ, ਗੱਗੂ ਗੱਗੂ ਇਹ ਕਰੀ ਗਿਆ।
ਸਤਿ ਸ਼੍ਰੀ ਅਕਾਲ ਕਰਦੇ ਅਬੂ।
ਸਾਰੇ ਨਾ ਕਮੈਂਟਾਂ 'ਚ ਐਂ ਵੀ ਕਹਿਣ ਲੱਗ ਗਏ, ਸਤਿ ਸ਼੍ਰੀ ਅਕਾਲ ਬੋਲਣ ਲੱਗ ਗਿਆ। ਸਾਰੇ ਨਾ ਐ ਕਹਿਣ ਲੱਗ ਗਏ ਹੁਣ, ਕਹਿੰਦੇ ਅਬੂ ਹਰ ਗੱਗੂ ਦੀ ਜੋੜੀ ਆ, ਅਬੂ ਦੀ ਹਰ ਗੱਗੂ ਦੀ ਜੋੜੀ ਹੈਨਾ ਹੈਨਾ। ਉਹਦੀ ਚਾਚੀ ਨਾਲ ਜੋੜੀ ਆ, ਇਹਦੀ ਮੇਰੇ ਨਾਲ ਜੋੜੀ ਆ।
ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ ਬੁਲਾਈ।
ਇੱਕ ਵਾਰ ਹੋਰ ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ। ਚੱਲ, ਇੱਕ ਸ਼ਬਦ ਤਾਂ ਬੋਲਣਾ ਸਿੱਖਿਆ ਸਹੀ ਢੰਗ ਨਾਲ।
ਗਿਆ।
ਸਤਿ ਸ਼੍ਰੀ ਅਕਾਲ। ਚਲੋ ਜੀ, ਹੁਣ ਆਪਾਂ ਬਸ ਉੱਥੇ ਚੱਲਦੇ ਹਾਂ, ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਲਓ ਜੀ, ਅਸੀਂ ਚੱਲੇ। ਨਿਆਣੇ ਬੱਚੇ ਤਾਂ ਪਹਿਲਾਂ ਹੀ ਲਟਕ ਕੇ ਬਹਿ ਗਏ। ਯੂਵੀ ਵੀ, ਅਬੂ ਵੀ ਬਹਿ ਗਿਆ, ਅਬੂ ਵੀ ਬਹਿ ਗਿਆ।
ਤੂੰ ਪਿੱਛੇ ਬੈਠ।
ਯੂਵੀ, ਤੂੰ ਪਿੱਛੇ ਬੈਠ, ਮੂਹਰੇ ਦਾਦੀ ਅੰਮਾ ਬਹਿ ਜੂਗੀ। ਹੋਰ ਹੁਣ ਕਿਉਂਕਿ ਸਾਡੀ ਗੱਡੀ ਦੀ ਸੀਟ- ਗੱਡੀ ਰਹਿ ਗਈ ਸਾਡੀ ਛੋਟੀ, ਪਰਿਵਾਰ ਹੋ ਗਿਆ ਸਾਡਾ ਵੱਡਾ।
ਦਾਦੀ ਮੰਮਾ।
ਜਿਵੇਂ ਕਿ ਤੁਹਾਨੂੰ ਕਿਹਾ ਵੀ ਬਹੁਤ ਛੇਤੀ ਲਵਾਂਗੇ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆ ਇੱਧਰ ਦੇਖੋ, ਹਵਾ, ਮੌਸਮ ਇੰਨਾ ਵਧੀਆ ਹੋ ਰਿਹਾ, ਬਹੁਤ ਜ਼ਿਆਦਾ ਵਧੀਆ ਹੋ ਰਿਹਾ।
ਪਿੱਛੇ ਲਾਈਟ ਦੇਖੋ ਚਲੀ ਵੀ ਹੈ ਗੱਡੀ ਦੀ।
ਮੈਂ ਹਾਂ ਚਲੀ ਵੀ ਹੈ, ਬ- ਚੱਲ ਆ ਜਾ। ਬਸ ਹੁਣ ਅਸੀਂ ਚੱਲੇ ਆ, ਉੱਥੇ ਤੁਹਾਨੂੰ ਮਾੜੀ ਤੇ ਜਾ ਕੇ ਮਿਲਾਂਗੇ। ਅਹ ਨੌਮੀ ਦਾ ਮੇਲਾ ਮੇਲਾ ਤਾਂ ਸਵੇਰੇ ਸਟਾਰਟ ਹੋ, ਕੋਈ ਸਵੇਰੇ ਟੇਕ ਜਾਂਦਾ, ਕੋਈ ਸ਼ਾਮ ਨੂੰ, ਜਿਹਦਾ ਜਦੋਂ ਟਾਈਮ ਲੱਗਦਾ ਉਵੇਂ ਹੀ ਚਲੇ ਜਾਂਦਾ ਏ। ਜਿਹਦਾ ਪਰਿਵਾਰ ਸਾਰੇ ਘਰੇ ਹੁੰਦਾ ਏ, ਉਹ ਦਿਨ ਚ ਟੇਕ ਆਂਦਾ ਏ। ਹੁਣ ਅਸੀਂ ਦਿਨ ਚ ਚੱਲੇ ਆ ਕਿਉਂਕਿ ਸਾਡਾ ਪਰਿਵਾਰ ਘਰੇ ਹੀ ਆ।
ਮਨਦੀਪ ਜੀ ਮੈਡਮ ਜੀ ਵੀ ਆ ਗਏ ਨਵਾਂ ਸੂਟ ਪਾ ਕੇ। ਮੇਰਾ ਸੂਟ ਚੋਰੀ ਕੀਤਾ ਹੋਇਆ।
ਚੋਰੀ ਨਿਕਲ ਲਿਆ।
ਨਾ ਚੋਰੀ ਕੀਤਾ ਹੋਇਆ ਮੇਰਾ ਸੂਟ।
ਉੱਤੇ ਲੱਗ ਰਿਹਾ
ਦੇਖੀ ਚੁੰਨੀ ਅਚਾਨ ਚੱਕ ਕੇ ਮਿਲ ਗਈ ਹਨਾ। ਜੇ ਮੈਨੂੰ ਪਤਾ ਹੁੰਦਾ ਤੇਰੇ ਕੋਲ ਚੁੰਨੀ ਆ, ਮੈਂ ਤੈਨੂੰ ਕਦੇ ਨਹੀਂ ਦਿੰਦੀ ਤੀ ਆਹ ਸੂਟ।
ਭਾਈ।
ਚੁੰਨੀ ਲੈ ਲੈਂਦੀ ਤੇਰੇ ਤੇ। ਔਰ ਵੀ ਚੁੰਨੀ ਮਿਲ ਗਈ।
ਮੈਨੂੰ ਪ- ਮੈਨੂੰ ਵੀ ਨਹੀਂ ਪਤਾ ਤਾਂ ਮੈਂ ਅਲਮਾਰੀ ਖੋਲ ਕੇ ਦੇਖਣ ਲੱਗੀ, ਫਿਰ ਚੁਣੀ ਮਿਲ ਗਈ ਹੈ।
ਸੋਹਣਾ ਲੱਗ ਰਿਹਾ ਸੂਟ। ਹਾਂ, ਨਾਈਸ, ਵੈਰੀ ਨਾਈਸ, ਬਹੁਤ ਵਧੀਆ ਲੱਗ ਰਿਹਾ।
ਚਲਿਏ, ਕਹਿਣਾ ਨਹੀਂ ਹੈਗਾ ਪਤਾ ਤੁਹਾਨੂੰ, ਕਹਿ ਦੋ ਵੀ ਹਾਂ।
ਹਾਂ ਠੀਕ ਹੈ। ਹਾਂ ਨਾ ਮੈਨੂੰ ਪਤਾ ਤਾਂ ਇਹਦੇ ਐਲਰਜੀ ਹੋਈ ਵੀ ਤੀ।
ਹਾਂ, ਮੈਂ ਇਹੀ ਕਿਹਾ ਸੀ।
ਹਾਂ ਮੈਂ ਨਹੀਂ ਕਿਹਾ ਤਾਂ, ਮੈਂ ਤਾਂ ਕਹਿ ਰਹੀ ਤੀ ਵੀ ਚਾਹੇ ਤੁਰ ਕੇ ਚਲੋ ਚਲੋ।
ਹਾਂ, ਮੇਰੇ ਉੱਥੇ ਪਤਾ ਨੀ ਰਾਤ ਸਾਰੀ ਰਾਤ ਮੈਂ ਸੁੱਤੀ ਵੀ ਨੀ, ਉੱਥੇ ਵੀ ਅਲਰਜੀ ਜਿਹੀ ਹੋ ਗਈ। ਮੈਂ ਹੁਣ ਆ ਕੇ ਦਵਾਈ ਲੈ ਕੇ ਆਉਂਗੀ ਫਿਰ।
ਹਾਂ ਹਾਂ
ਬਸ ਹੁਣ ਮੈਂ ਨਹਾ ਕੇ ਐਟ ਅ ਟਾਈਮ ਬਸ ਹੁਣ ਮੈਂ ਕੱਪੜੇ ਪਾ ਲਏ ਤੇ ਆਹ ਸੂਟ ਜਿਹੜਾ ਮੈਂ ਉੱਥੇ ਭੂਆ ਸਦੀ ਦੇ ਪਾਉਣ ਨੂੰ ਕਹਿੰਦੀ ਸੀ, ਫਿਰ ਮੈਂ ਅੱਜ ਪਾਇਆ।
ਹੂੰ
ਬਸ ਨਹਾ ਕੇ ਹੁਣ
ਹਾਂ
ਕਹਿੰਦੀ ਵੀ ਫੜੇ ਨੂੰ ਚੱਲ ਉਹ ਤੇਰੀ
ਚਲੋ।
ਆ ਜਾਓ, ਉਧਰ ਉਤਰਿਆ ਉਤਰਿਆ।
ਹਾਂ ਬੀਬੀ ਮੈਂ ਆ ਗਈ। ਚਲੋ ਬਾਈ ਪਹੁੰਚ ਗਏ ਅਸੀਂ ਮਾੜੀ ਤੇ। ਕਿੰਨੀ ਭੀੜ ਹੋ ਰਹੀ ਆ ਹਨਾ।
ਬੀਬੀ ਅੱਗੇ ਬਾਅਦ ਚ ਮੱਥਾ ਟੇਕ ਜਾਂਦੇ ਨੇ ਨਾ।
ਹਾਂ ਨਹੀਂ
ਨਾ ਪਰ ਦੂੰ ਮੈਂ ਗਈ ਲਈ।
ਨਾ ਹਾਂ, ਗੈਸ ਫੇਰ ਕੀ ਯਾਦ ਆ ਮੈਨੂੰ।
ਪਿਛਲੀ ਵਾਰ ਨਹੀਂ ਆਈ ਤੀ ਬੀਬੀ ਤੂੰ, ਪਿਛਲੀ ਵਾਰ ਨਹੀਂ ਤੀ, ਪਿਛਲੀ ਵਾਰ ਰਮਨ ਤੀ ਆਪਣੇ ਨਾਲ, ਤਾਂ ਕਰਕੇ ਗੱਡੀ ਬੁੱਕ ਤੀ।
ਨਾ ਪਰ ਤਾਂ ਮੈਂ ਆਈ ਸੀ ਉੱਥੇ ਪਰਾਂ ਕੋਲੇ ਚ ਰੋਟੀ ਪਾ
ਆ ਕੁੱਕਾ ਕੌਣ ਮਾਰ ਰਿਹਾ? ਆ ਕੁੱਕਾ ਵੀ ਕੌਣ ਮਾਰ ਰਿਹਾ?
ਜਵਾਕ ਕੋ ਖੇਲਣੇ ਹੋਣੇ।
ਅੱਛਾ ਆ ਦੇ
ਉਹਦੇ ਤਾਂ ਪਾ ਕੇ ਕੀ ਉਹਨੂੰ ਫੜਾ ਦਿਆਂ ਪਰਾਂ ਆ ਕੀ ਪਾ ਲਓ।
ਸੇਮੀਆਂ। ਮੱਥਾ ਟੇਕ, ਮੱਥਾ ਟੇਕ ਲਓ। ਇਹ ਤੇ ਹੁਣ ਮੁੜਦਾ ਹੋਇਆ ਫੇਰ ਇਹ ਬੇਬੇ ਦੀ ਦੁਕਾਨ ਤੇ ਆ ਕੇ ਖੜ ਗਿਆ।
ਪਵਾਈਏ।
ਬੇਬੇ ਰੋਟੀ ਖਾ ਰਹੀ, ਕਹਿੰਦਾ ਬੇਬੇ
ਆ ਫੜਿਓ ਮਾੜਾ ਜਿਹਾ ਸੈਂਡਲ ਪਾ ਦਾਂ, ਫੋਨ ਵੀ ਫੜ ਲਓ। ਯੂ ਵੀ ਕਹਿ ਲਿਆਊਗਾ ਮਾੜਾ ਜਿਹਾ ਉਰੇ।
ਲੰਗਰ ਅਸੀਂ ਖਾਇਆ ਏ। ਯੂ ਵੀ ਆ ਜਾ ਉਰੀ, ਓਏ ਉਰੀ ਲੈ ਕੇ ਆ।
ਹਾਂ,
ਚਲੋ ਜੀ। ਆਈਸਕ੍ਰੀਮ ਇੱਕ ਇੱਕ ਕੱਪ ਤਿਆਰ ਹੋ ਰਿਹਾ ਤੇ ਉੱਧਰ ਯੂਵੀ ਦੀ ਦਾਦੀ ਬੁਲਾ ਰਹੀ ਹੈ ਯੂਵੀ ਨੂੰ ਕੁਲਚਾ ਖਾ।
ਕੈਮਰਾ ਸਾਡੇ ਉੱਧਰ ਨਿਕਲ ਆਇਓ।
ਕਹਿੰਦਾ ਕਹਿੰਦਾ ਮੈਂ ਨਹੀਂ ਖਾਂਦਾ ਹੈਗਾ,
ਕਹਿੰਦੇ ਜਾਓ ਤੁਸੀਂ ਪਹਿਲਾਂ, ਫਿਰ ਘੁਮਾਵਾਂਗੇ।
ਕਹਿੰਦਾ ਮੈਂ ਨਹੀਂ ਖਾਂਦਾ। ਅਸੀਂ ਆਈਸਕ੍ਰੀਮ ਖਾਵਾਂਗੇ, ਕੁਲਚਾ ਖਾਊਗਾ।
ਫਿਰ ਉਹ ਲੰਗਰ ਛਕ ਕੇ ਆਏ ਨਾ।
ਭੁੱਖ ਨਹੀਂ ਹੈਗੀ, ਰੱਜੇ ਤਾਂ ਪਏ ਆ ਨਿਆਣੇ, ਫੇਰ ਵੀ ਆ ਕੇ ਦੁਕਾਨਾਂ ਤੇ ਹੀ ਖੜ ਜਾਂਦੇ ਨੇ ਹਨਾ।
ਹਾਂ, ਭੁੱਖ ਨਹੀਂ ਹੈਗੀ। ਤੁਸੀਂ ਵੀ ਤਾਂ ਨਿਆਣੇ ਹੋ। ਉਹ ਲੈ ਲਓ।
ਲਿਆਓ ਤੇ ਦਵਾਉਂਗੀ ਪੁੱਤ।
ਕਿੱਡਾ ਕਿੱਡਾ ਬਾਗ ਪਾਉਂਦੀ।
ਇੱਕ ਬੀਬੀ, ਇੱਕ ਆਬੂ ਦਾ ਕੁਲਚਾ ਬਣ ਰਿਹਾ, ਆਬੂ ਨੇ ਕੀ ਖਾਣਾ ਹੈ?
ਕੁਛ ਨੀ ਦਵਾਇਆ ਅਬੂ ਗੱਗੂ ਨੇ ਕਹਿ ਦੀ।
ਹੈ ਦੱਸ
ਅਬੂ ਨੇ ਨੀ ਖਾਇਆ ਬਸ, ਜੇ ਅਬੂ ਨੇ ਜਿੰਨਾ ਛੱਡਤਾ ਉਹਦੀ ਮੰਮੀ ਡੈਡੀ ਦਾ ਹੱਕ।
ਜਾਂ ਮੰਮੀ ਡੈਡੀ ਦਾ। ਬ- ਬਈ ਬਾਕੀ ਮੰਮੀ ਡੈਡੀ ਕਿੱਥੇ ਜਾਓਗੇ ਬੀਬੀ?
ਆਦੇ ਤੁਹਾਡੇ ਤੁਹਾਡੇ ਮੁੰਡੇ ਨੂੰ ਦਵਾਤਾ, ਜਿਹੜਾ ਛੱਡੂਗਾ ਬਸ ਫਿਰ ਬੜਾ ਹੋ ਗਿਆ।
ਇਹਨੇ ਤਾਂ ਸਾਰਾ ਖਾ ਲੈਣਾ, ਇਹਨੇ ਤਾਂ ਸਾਰਾ ਖਾ ਲੈਣਾ।
ਦੇਖਾਂ ਮੈਂ
ਘਰੇ ਵੀ ਜਦ ਇਹਦੇ ਵਾਸਤੇ ਕੁਝ ਵੀ ਬਣਾਉਂਦੀ, ਜਿਹੜਾ ਛੱਡ ਦਿੰਦਾ ਉਹ ਮੈਂ।
ਦੂਜਾ ਚਾਹੇ ਜਿੰਨੀ ਮਰਜ਼ੀ ਮੇਰੇ ਪਿੱਛੇ ਫਿਰੀ ਜਾਵੇ, ਗੱਗੂ ਗੱਗੂ ਸਾਰਾ ਦਿਨ ਗੱਗੂ, ਖਾ ਪੀ ਕੇ ਫਿਰ ਮੰਮਾ ਮੰਮਾ।
ਮੈਂ ਜ਼ਿਆਦਾ ਵਧੀਆ ਹਰੇਕ ਨੂੰ।
ਮੰਮੀ ਤਾਂ ਮੰਮੀ ਹੋ ਹੈ, ਮੰਨੂਗੀ ਬਹੁਤ ਛਿੱਤਰਾਂ ਨਾਲ ਜਿਹਨੇ ਬਾਅਦ ਚ ਕਹਿਦਾ ਮੇਰੀ ਮਾਂ ਤਾਂ ਮਾਂ ਹੈ।
ਮਾਂ ਹੁੰਦੀ ਹੈ ਮਾਂ। ਕੁਲਦੀਪ ਮਾਣਕ ਦਾ ਗਾਣਾ ਨਹੀਂ, ਮਾਂ ਹੁੰਦੀ ਹੈ ਮਾਂ।
ਹੈਂ ਇਹ ਵੀ ਇਹ ਵੀ ਬਾਹਰ ਦੀਆਂ ਚੀਜ਼ਾਂ ਖਾ ਕੇ ਰਾਜੀ ਹੈ ਹਨਾ।
ਹੋਰ।
ਬੀਬੀ ਤਾਂ ਨਾ ਅਸੀਂ ਕਿਸੇ ਦੇ ਮੋਟਰਸਾਈਕਲ ਤੇ ਬਿਠਾਤੀ ਤੀ, ਬੀਬੀ ਫੇਰ ਤਾਰ ਲਈ ਕਿਉਂਕਿ ਸਾਡੀ ਗੱਡੀ ਆ ਗਈ। ਬੀਬੀ ਵਿਚਾਰੀ ਫੇਰ ਤਾਰ ਲਈ ਜਾਂਦੀ ਜਾਂਦੀ।
ਲਿਆਊਗਾ।
ਹੈਂ ਮੇਲਾ ਹੋ ਰਿਹਾ ਬਸ ਹੁਣ ਸਮਾਪਤ ਹੋ ਜਾਣਾ, ਦੋ ਤਿੰਨ ਘੰਟੇ ਤੱਕ ਸਾਰੀ ਭੀੜ ਹਨਾ ਹਟ ਜਾਣੀ।
ਹੋਰ।
ਮੇਲੇ ਦੀ ਜਿਹੜੀ ਜਗ੍ਹਾ ਹੈ ਨਾ ਮਾੜੀ ਦੀ, ਬਹੁਤ ਸੋਹਣੀ ਆ, ਬਹੁਤ ਸੋਹਣੀ ਆ ਹਨਾ, ਹਵਾ ਆਉਂਦੀ ਹੈ ਠੰਡੀ।
ਉਹ ਤਾਂ ਅੱਗੇ ਖਾਸੀ ਲੱਗ ਗਈ।
ਮਿਰਚਾਂ
ਹਾਂ,
ਲਓ ਜੀ, ਅਸੀਂ ਹੁਣ ਸਿਆਲ ਦੀ ਤਿਆਰੀ ਸ਼ੁਰੂ ਕਰ ਲਈ।
ਹਲਾ ਦੇ ਮਾੜੀ
ਮਿਰਚਾਂ ਦਾ ਅਚਾਰ ਸਾਗ ਵਾਸਤੇ ਅਸੀਂ ਆਹ ਮਿਰਚਾਂ ਖਾਇਆ ਕਰਾਂਗੇ, ਸਾਗ ਵਾਸਤੇ ਹੀ ਖਾਇਆ ਕਰਾਂਗੇ, ਕਿਉਂ ਵੀ ਖਾਇਆ ਕਰਾਂਗੇ, ਸਾਗ ਵਾਸਤੇ ਹੀ ਖਾਇਆ ਕਰਾਂਗੇ।
ਹਲਾ ਦੂੰਗੀ। ਹੈ
ਹੋਰ
ਪਾਤੀਆਂ, ਕਦ ਮਰਜ਼ੀ ਖਾਇਓ।
ਅੱਛਾ,
ਜਦ ਹੋ ਜਾਣਗੇ।
ਮਿਰਚਾਂ ਦਾ ਅਚਾਰ ਨਾ ਬਹੁਤ ਸਵਾਦ ਲੱਗਦਾ ਏ। ਇਹ ਹੁਣ ਕੋਈ ਕਮੈਂਟ ਕਰੇ ਵੀ ਦੀਦੀ ਤੁਸੀਂ ਮਿਰਚਾਂ ਦਾ ਅਚਾਰ ਕਿਵੇਂ ਪਾਉਂਦੇ ਹੋ, ਸਾਨੂੰ ਦੱਸਿਓ ਕਿਵੇਂ ਪਾਉਂਦੇ ਆ ਅਚਾਰ, ਦੱਸਿਓ ਮਾੜਾ ਜਿਹਾ ਮਿਰਚਾਂ ਦਾ।
ਹਾਂ, ਇੱਕ ਦਿਨ ਰੱਖ ਲੀਆਂ ਤੋੜ ਕੇ, ਇੱਕ ਦਿਨ ਰੱਖ ਲਵੇ,
ਹੈਂ ਇਹ ਵੀ ਸੁਕਾਉਣੀ ਆ ਇਹ ਕਿ ਐਵੇਂ ਇੱਕ ਦਿਨ ਤੋੜ ਕੇ ਬਸ ਇਹਨਾਂ ਨੂੰ ਛਾਂ 'ਚ ਐਦਾਂ ਹੀ ਧਰ ਲਓ, ਫਿਰ ਉਹ ਤੇ ਅਗਲੇ ਦਿਨ
ਇੱਕ ਦਿਨ ਇੱਕ ਨੇ ਰੱਖ ਦੇ ਸੌਂ ਚ। ਨੂਣ ਪਾ ਦੋ, ਨੂਣ ਪਾ ਕੇ ਬਸ ਗਲੀਆਂ ਕਰਕੇ ਪਾ ਦੇ ਵਿੱਚ।
ਸਾਰੀ ਮਿਰਚਾਂ ਮੈਂ ਨਾ ਪਿੱਛੇ ਨਾ ਪਿਛਲੇ ਸਾਲ ਜਦ ਗਲੀਆਂ ਕਰੀ ਤੀਆਂ, ਮੈਂ ਦਿਖਾਈਆਂ ਤੀਆਂ, ਵੀਡੀਓ ਪਾਈ ਤੀ, ਜਿਹੜੀਆਂ ਆਹ ਗਲੀਆਂ ਪਿਛਲਾ ਪਾਸਾ ਹੁੰਦਾ ਨਾ ਮਿਰਚ ਦਾ, ਉਹਦੇ ਵਿੱਚ ਨਾ ਸੂਈ ਨਾਲ ਗਲੀਆਂ ਕਰ ਦੋ, ਗਲੀਆਂ ਕਰਕੇ ਫਿਰ ਨੂਣ ਪਾ ਦੋ ਚ, ਹਿਲਾ ਦੋ ਚੰਗੀ ਤਰ੍ਹਾਂ, ਮਿਕਸ ਕਰ ਦੋ ਤੇ ਸਿਰਕੇ ਦੀ ਇੱਕ ਬੋਤਲ ਪਾਤੀ ਅਸੀਂ। ਆਹ ਦੇਖੋ ਅੱਧਾ ਡੱਬਾ ਮਿਰਚਾਂ ਦਾ ਇਹ ਸਿਰਕੇ ਦੀ ਸਾਰੀ ਬੋਤਲ ਪੈ ਗਈ। ਇਹਨੂੰ ਬਸ ਹਿਲਾਈ ਜਾਣਾ ਹਨਾ,
ਕਾਗਜ਼ ਨਹੀਂ ਉਤਰਿਆ। ਹਾਂ,
ਦੋ ਤਿੰਨ ਦਿਨ ਹਿਲਾਈ ਜਾਣਾ ਇਹਨੂੰ ਐਨ ਰੋਜ਼, ਫਿਰ ਐਨ ਮਿਰਚ ਦਾ ਅਚਾਰ, ਇਹ ਇਨਸਟੈਂਟ ਮਿਰਚ ਦਾ ਅਚਾਰ ਹੈ ਹਨਾ, ਲਾਲ ਤੇ ਹਰੀਆਂ।
ਦੁਬਾਰਾ ਪੈ ਗਿਆ। ਰਲਮੀਆਂ ਪਾਈਆਂ ਨੇ ਹਰੀਆਂ ਲਾਲ ਪਰ ਵੀ ਦੇ ਲਿਆ ਕੇ ਪਾਈਆਂ ਤੇ
ਹੂੰ ਅਚਾਰ ਬਹੁਤ ਸਵਾਦ ਹੁੰਦਾ ਇਹ।
ਇਹ ਡਾਟੇ ਬਾਹਰ ਦੇ ਤੇ ਡਾਟ ਕੇ ਕਰਨਾ
ਲੋ ਜੀ, ਆਪਣਾ ਅਚਾਰ ਬਣ ਬਣ ਜਾਣਾ ਹੁਣ ਚਾਰ ਪੰਜ ਦਿਨਾਂ ਚ ਐਨ ਤਿਆਰ ਹੋ ਜਾਣਾ ਹੈ, ਐਨ
ਇੱਕ ਬੋਤਲ ਹੋਰ ਪਾਏਗੀ ਤੇ ਜੇ ਮਿਰਚਾਂ ਪਾਏਂਗੀ ਇੱਕ ਬੋਤਲ ਹੋਰ ਪਾਏਗੀ ਤੇ
ਐਨ ਤਿਆਰ ਹੋ ਜਾਣਾ।
ਨਾ ਡੁੱਬ ਜਾਣੀ ਆ।
ਬਸ ਇਹਨੂੰ ਨੂਣ ਨੂਣ ਹਰ ਸਿਰਕਾ ਪਾ ਕੇ ਇਹਨੂੰ ਰੋਜ਼ ਚੰਗੀ ਤਰ੍ਹਾਂ ਹਿਲਾਈ ਜਾਓ ਬਸ।
ਨਾ ਨਾ ਮਿਰਚਾਂ ਦਾ ਕਦੇ ਖਾਊਗੀ ਮਿਰਚਾਂ। ਜੇ ਡੱਬਾ ਭਰ ਕੇ ਫਿਰ ਤਾਂ ਇੱਕ
ਨਾ ਡੱਬਾ ਭਰੇ ਦੂੰਗੀ ਹੁਣ ਮਿਰਚਾਂ ਦਾ।
ਹੂੰ ਐਵੇਂ ਹਿਲਾਈ ਜਾਇਆ ਕਰੋ ਉੱਪਰ ਥੱਲੇ ਕਰਕੇ, ਚਾਰ ਪੰਜ ਦਿਨਾਂ ਚ ਐਨ ਅਚਾਰ ਤਿਆਰ ਹੋ ਜਾਣਾ।
ਆਹ ਕੀ ਡੁੱਲ ਆ ਕੀ ਆ?
ਪਿਛਲੇ ਸਾਲ ਰਾਵੀ ਉਹਨਾਂ ਦੇ ਤੋਂ ਲਿਆਏ ਤੇ ਮਿਰਚਾਂ ਇੰਨੀਆਂ ਤੋੜ ਕੇ ਅਚਾਰ ਪਾਇਆ।
ਸਭ ਤੋਂ ਪਹਿਲਾਂ ਆਪਾਂ ਨਾ ਸੀਟੀ ਦੀ ਹਵਾ ਕੱਢਦੇ ਆ ਕੁੱਕਰ ਦੀ, ਸੀਟੀ ਢੱਕਣ ਗਿਰ ਗਿਆ। ਆ ਦੇਖੋ ਆਲੂ ਕਿਵੇਂ ਰਿੱਝ ਰਹੇ ਆ। ਲੋ ਜੀ, ਟਾਈਮ ਹੋ ਗਿਆ ਆਪਣਾ, ਕਿੰਨੇ ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਚਾਰ ਵਜੇ।
ਚਾਰ ਵੱਜ ਗਏ ਮੇਰੇ ਖਿਆਲ ਤੋਂ। ਹਾਂ, ਚਾਰ ਵੱਜ ਗਏ ਤੇ ਅੱਜ ਬਣਾਵਾਂਗੇ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ। ਅੰਦਰ ਮਨਦੀਪ ਹੋਣੀ ਸੁੱਤੇ ਪਏ ਆ, ਕਿਉਂਕਿ ਉਹ ਭੂਆ ਸਤੀ ਤੋਂ ਆਉਣ ਕਰਕੇ ਨਾ ਰਾਤ ਦੀ ਸਾਰੀ ਰਾਤ ਦੇ ਨਿੰਦੇ ਆ, ਇਸ ਕਰਕੇ ਸੁੱਤੀ ਪਈ ਹੈ। ਫਿਰ ਕੱਲ ਦੇ ਯਾਨੀ ਕਿ ਲਗਾਤਾਰ ਜਿਹੜਾ ਵੀ ਕੰਮ ਹੈ ਚਲ ਮੈਂ ਕਰ ਰਹੀ ਹਾਂ, ਕਿਉਂਕਿ ਐਨ ਸਰਦੀ ਨੂੰ ਦੇਖੋ ਇੱਕ ਦੂਜੇ ਦੇ ਐਂ ਕੰਮ ਹੁੰਦੇ ਆ, ਜਾਂ ਜੁਆਇੰਟ ਫੈਮਿਲੀ ਹੁੰਦੀ ਹੈ ਨਾ, ਇੱਕ ਦੂਜੇ ਦੇ ਐਂ ਆਪਾਂ ਕੰਮ ਆ ਜਾਂਦੇ ਨੇ, ਜਾਂ ਕੋਈ ਵੀ ਮਜਬੂਰੀ ਹੁੰਦੀ ਹੈ ਦੂਜੇ ਨੂੰ ਜਾਂ ਢਿੱਲਾ ਮਸਾ ਹੁੰਦਾ ਤਾਂ ਵੀ ਵੀ ਜੇ ਇੱਕ ਨਹੀਂ ਤਾਂ ਦੂਜਾ ਸਾਂਭ ਲੈਂਦਾ ਸਾਰਾ ਕੰਮ। ਹੁਣ ਉਹ ਆਰਾਮ ਕਰ ਰਹੀ ਹੈ, ਰੈਸਟ ਕਰ ਰਹੀ ਹੈ, ਆਪਣੀ ਨੀਂਦਰਾਂ ਪੂਰੀਆਂ ਕਰ ਰਹੀ ਹੈ, ਇਸ ਕਰਕੇ ਸਾਰਾ ਕੰਮ ਮੈਂ ਕਰ ਰਹੀ ਹਾਂ। ਕੋਈ ਗੱਲ ਨਹੀਂ, ਉਹ ਕੱਲ੍ਹ ਨੂੰ ਲੱਗ ਜੂਗੀ ਕਰਨ, ਇਹ 'ਚ ਕੋਈ ਚੱਕਰ ਨਹੀਂ ਹੈਗਾ। ਨਾਲੇ ਵਿਹਲੇ ਬੈਠ ਕੇ ਵੀ ਆਪਾਂ ਆਪਣਾ ਭਾਰ ਵਧਾਉਂਦੇ ਹੁੰਦੇ ਆ। ਜਿੰਨਾ ਕੰਮ ਕਰੂੰਗੇ, ਬਾਹਰ ਜਿੰਮਾਂ 'ਚ ਜਾਣ ਨਾਲੋਂ ਤਾਂ ਆਪਣਾ ਕੰਮ ਆਪਣਾ ਘਰੇ ਬੈਠ ਕੇ ਕਰੋ, ਸਾਰੇ ਕੰਮ ਕਰੋ, ਆਪਾਂ ਆਪੇ ਠੀਕ ਰਹਾਂਗੇ, ਸਿਹਤਾਂ ਵੀ ਠੀਕ ਰਹਿੰਦੀਆਂ ਨੇ। ਹੁਣ ਆਪਾਂ ਆਲੂ ਪਕੌੜੇ ਬਣਾਈਏ, ਤੜਕਾ ਲਾਈਏ, ਸ਼ਾਮ ਨੂੰ ਆਲੂ ਪਕੌੜੇ ਖਾਈਏ। ਹਜੇ ਨਾ ਸਾਨੂੰ ਇੱਥੇ ਮਾੜੀ ਦਾ ਜਿਹੜਾ ਮੇਲਾ ਚੱਲ ਰਿਹਾ ਨੌਮੀ ਦਾ ਹਨਾ, ਉਹ ਰੇਡੂਆ ਸੁਣ ਰਿਹਾ, ਆਵਾਜ਼ ਆ ਰਹੀ ਆ। ਪੰਜ ਛੇ ਵੱਜਣਗੇ ਹਨਾ, ਜਿਹੜੀ ਉਹ ਉੱਥੇ ਸ਼ਾਮ ਨੂੰ ਝੰਡਾ ਲੈ ਕੇ ਆਉਂਦੇ ਹੁੰਦੇ, ਛਟੀ ਪਤਾ ਨਹੀਂ ਕੀ ਲੈ ਕੇ ਆਉਂਦੇ ਆ, ਛਟੀ ਲੈ ਕੇ ਆਉਂਦੇ ਹੁੰਦੇ ਆ।
ਹੂੰ। ਛਟੀ।
ਪੰਜ ਛੇ ਵੱਜ ਜਾਂਦੇ ਨੇ ਸ਼ਾਮ ਨੂੰ, ਕਿਉਂਕਿ ਸਾਰਾ ਪਿੰਡ ਹੈ ਨਾ, ਜਿਹਦਾ ਜਦ ਟਾਈਮ ਲੱਗਦਾ ਜਾਂ ਕਿਤੇ ਤੋਂ ਬਾਹਰ ਅੰਦਰ ਗਿਆ ਹੁੰਦਾ ਆਂਦਾ, ਉਹ ਹੌਲੀ ਹੌਲੀ ਜਾ ਕੇ ਫਿਰ ਉੱਥੇ ਮੱਥਾ ਟੇਕਦਾ ਏ। ਇਸ ਕਰਕੇ ਸ਼ਾਮ ਤੱਕ ਛਟੀ ਆਊਗੀ। ਫਿਰ ਸ਼ਾਮ ਨੂੰ ਵੀ ਸ਼ਾਇਦ ਇੱਥੇ ਉਹ ਜਿਹੜੇ ਲੱਗਦੇ ਹੁੰਦੇ ਨੇ ਚੌ, ਉਹ ਵੀ ਅੱਜ ਲੱਗੂਗੀ ਤੇ ਹਫ਼ਤੇ ਬਾਅਦ ਸਾਡਾ ਮੇਲਾ ਆ ਰਿਹਾ ਪਿੰਡ ਦਾ ਤੇ ਸਾਨੂੰ ਬਹੁਤ ਜ਼ਿਆਦਾ ਚਾਅ ਆ। ਅੱਜ ਅਸੀਂ ਇੰਨਾ ਨਾ ਕੁਝ ਵੀ ਨਹੀਂ ਖਾਇਆ, ਆਈਸਕ੍ਰੀਮ ਖਾਈ ਆ, ਯੂਵੀ ਉਹਨਾਂ ਨੇ ਕੁਲਚੇ ਲਏ ਆ, ਪਰ ਅਸੀਂ ਇਹ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਖਾਇਆ, ਲੰਗਰ ਖਾ ਕੇ ਆਏ ਤੇ। ਕਿਉਂਕਿ ਜੇ ਢਿੱਡ ਪਹਿਲੇ ਹੀ ਭਰਿਆ ਹੋਵੇ ਫਿਰ ਆਪਾਂ ਨੂੰ ਜ਼ਿਆਦਾ ਨਾ ਓਵਰ ਖਾਣਾ ਨਹੀਂ ਚਾਹੀਦਾ ਹੈਗਾ, ਥੋੜਾ ਹੀ ਖਾਣਾ ਚਾਹੀਦਾ ਜਿੰਨਾ ਖਾਣਾ ਪੇਟ ਪਚਾ ਸਕੇ ਹਨਾ। ਹੁਣ ਅਸੀਂ ਦੋ ਜਣੇ ਨਿਕੰਮੇ ਪੱਲੇ ਪਏ ਹੋਏ ਨੇ, ਇੱਕ ਆ ਇੱਕ ਆ ਕੈਮਰੇ ਦੇ ਪਿੱਛੇ।
ਦੋ ਦੋਨੇ ਤੰਗ ਕਰ ਰਹੇ।
ਆਏ ਹਾਏ, ਆ ਦੇਖ ਲੈ, ਦੋਨੇ ਤੰਗ ਕਰ ਰਹੇ ਆ ਸਾਨੂੰ, ਪਰੇਸ਼ਾਨ ਕਰ ਰਹੇ।
ਇਹਨੂੰ ਉਧਰ ਦੇ ਡੱਬਾ ਪਰਲੇ ਪਾਸੇ।
ਅਬੂ ਆ ਫੜ, ਉਧਰ ਜਾ, ਉਧਰ ਜਾ, ਉਧਰ ਜਾ, ਚੱਲ ਉਧਰ।
ਲੈ ਖੁੱਲ ਗਿਆ, ਲੈ ਲਾ।
ਇਹ ਕਿੰਨਾ ਸੋਹਣਾ ਡੱਬਾ, ਇਹ ਚ ਕੁਝ ਪੈ ਜਾਊਗਾ ਦੁੱਧ ਵਾਲਾ ਏ।
ਹੂੰ।
ਨਾ।
ਕਿੰਨਾ ਸੋਹਣਾ ਟੀਨ ਦਾ ਆ। ਹਾਂ, ਇਹ ਚ ਕੁਝ
ਇਹ ਜੇ ਇੰਨੇ ਤਾਂ ਗਿਰੇ ਨਾ ਉਹਦੇ ਪਹਿਲਾਂ।
ਆ ਦੇਖ ਤੂੰ, ਦੇਖ ਤੁਸੀਂ ਟੀਨ ਦਾ ਏ।
ਕਈ ਪਾਉਂਗੇ ਚ ਪਾਓ, ਰੱਖ ਲਓ।
ਪਾ ਲਾਂਗੇ, ਮੈਂ ਕੁਝ ਵੀ ਪਾ ਲੂੰਗੀ। ਗੇਰਦਾ ਮੈਂ ਗੇਰਦੀ ਨਹੀਂ ਆ ਡੱਬਾ, ਮੈਂ ਯੂਜ਼ ਕਰੂੰਗੀ ਕਿਉਂਕਿ ਡੀ I Y ਚੀਜ਼ਾਂ ਇਹਨਾਂ ਤੇ ਤਿਆਰ ਹੁੰਦੀਆਂ ਨੇ। ਹਾਂ, ਚੱਕ ਕੇ ਉਹੀ ਕੂੜੇ ਤੇ ਸਿੱਟੀ ਜਾਂਦੀ ਹੈ ਬੇਮਿਸਾਲ।
ਦੇ ਦੋ ਸੌ।
ਇਹ ਦਰਾਣੀ ਕਹਿਣ ਲੱਗੀ ਤੀ, ਸੌਰੀ, ਤੂੰ ਆਟਾ ਛਾਣ ਲਾ।
ਮਨਦੀਪ।
ਮਨਦੀਪ ਜੀ ਮੇਰੇ ਲਈ ਮੈਂ- ਲਈ ਮੇਰੇ ਲਈ ਲਿਆਏ ਨੇ ਉਹ
ਇਹ ਕਲਚਰ।
ਕਲਚਰ ਲਿਆਏ ਨੇ। ਆਪ ਮੈਡਮ ਜੀ ਇੰਨੇ ਸੋਹਣੇ ਗੁੱਤ ਬਟਨ ਲਿਆਈ ਹੈ। ਪਹਿਲਾਂ ਤਾਂ ਮੈਨੂੰ ਕਲਚਰ ਦੇ ਚੁੱਕੀ ਹੈ, ਬਾਅਦ ਚ ਮੈਨੂੰ ਗੁੱਤ ਬਟਨ ਦਿਖਾ ਰਹੀ ਹੈ। ਹੈ ਜੇ ਮੈਂ ਕਲਚਰ ਕਹਿਤਾ ਇਹਦਾ ਮਤਲਬ ਵੀ
ਮੈਂ ਜਾਣ ਕੇ ਨੀ ਦਿਖਾਈ ਸੀ। ਫਿਰ ਹੁਣ ਕਲਚਰ ਕਿਹਾ ਤਾਂ ਕਲਚਰ ਹੀ ਲੈਣਾ ਤਾਂ।
ਕਲੱਤਰੇ ਲਿਆਣਾ।
ਉਹ ਦੇਖੀ ਮਿੰਟ ਗੇਰੂਗਾ ਦੁੱਧ ਤੇ।
ਮੈਂ ਹੁਣ ਆਪਣੇ ਗੁੱਤ ਵਟਣ, ਓਏ ਆਪਣੇ ਗੁੱਤ ਵਟਣ ਦਾ ਕਿੰਨੇ ਸੋਹਣੇ ਲਿਆਈ, ਵੀਡੀਓ 'ਚ ਦੇਖਿਓ ਹੈ। ਮੈਂ ਕਿਹਾ ਵੀ ਮੈਨੂੰ ਇੱਕ ਉਹ ਇੱਕ ਗ੍ਰੇ ਕਲਰ ਦੀ ਕਲਚ ਉਹ ਦੇ ਦੇ, ਉਹ ਨਹੀਂ ਮੈਨੂੰ ਦਿਆ ਹੈਗਾ।
ਮੇਰੀ ਵੀਡੀਓ 'ਚ ਦੇਖਿਓ ਮੇਰੀ। ਉਹ ਅੱਗ ਤੇ ਜਾ ਰਿਹਾ, ਅੱਗ ਤੇ, ਅੱਗ ਤੇ।
ਓਏ ਹਟ ਜਾ, ਉਹ ਨਹੀਂ ਮੈਨੂੰ ਗੁੱਤ ਵਟਣ ਦਿਆ। ਚਲੋ ਕੋਈ ਗੱਲ ਨਹੀਂ, ਹੁਣ ਬੀੜੀ ਵੀ ਮੈਨੂੰ ਤਾਰਨੀ ਪੈਣੀ ਮੇਲੇ ਨੂੰ। ਮੈਂ ਵੀ ਤਾਂ ਪੀੜੀ ਨਹੀਂ, ਬੀੜੀ।
ਪੀੜੀ ਤੇ ਬਹਿ ਕੇ ਕਰਦੀ ਆ। ਨਾ ਹਾਂ, ਮੈਂ ਪੀੜੀ ਤੇ ਬਹਿ ਕੇ ਛਾਣਦੀ ਆਈ ਆ।
ਮੈਂ ਕਿਹਾ ਮੈਂ ਬੀੜੀ ਤਾਰੂੰਗੀ ਮੇਲੇ 'ਚ, ਕੁਛ ਨਾ ਕੁਛ ਦਵਾ ਦੂੰਗੀ, ਅਹ ਗੁੱਤ ਵਟਣ ਦਵਾ ਦੂੰਗੀ ਬਸ ਕੋਈ।
ਮੈਨੂੰ ਮੈਨੂੰ ਚਲੋ ਠੀਕ ਹੈ।
ਹਾਂ ਠੀਕ ਹੈ, ਗੁੱਤ ਵਟਣ ਦਵਾਉਂ। ਕਿਉਂ ਰੌਲਾ ਪਾਇਆ ਏ? ਤੈਂ ਅੱਡ ਰੌਲਾ ਪਾ ਰੱਖਿਆ ਏ।
ਹਾਂ ਪੁੱਤ, ਹਾਂ ਪੁੱਤ,
ਹਾਂ ਹੁਣ ਅਸੀਂ ਬਈ ਆਟਾ ਛਾਣਨ ਲੱਗੇ, ਬਸ ਸਬਜ਼ੀ ਹਜੇ ਬਣ ਰਹੀ ਹੈ। ਮੈਂ ਨਾ ਗੋਹਾ ਲਾਣ ਆਈ ਤੀ, ਬ- ਪ- ਬਾਅਦ ਚ ਦੇਖਿਆ ਵੀ ਅੱਗੇ ਬੁਝੀ ਪਈ ਤੀ।
ਹਾਂ
ਹੁਣ ਆਪਾਂ ਅੱਗ ਬਾਲਦੇ ਆ, ਅਹ ਮਨਦੀਪ ਆਟਾ ਗੁੰਨੂਗੀ, ਮੈਂ ਸਬਜ਼ੀ ਆਪਣਾ ਬਣ ਜੂਗੀ, ਪਤੀਲੇ ਚੋਂ ਕੱਢ ਕੇ ਪਤੀਲੇ ਮਾਂਜ ਕੇ ਆਪਾਂ ਆਪਣਾ ਕੰਮ ਨਿਬੇੜ ਕੇ ਰੋਟੀ ਰੋਟੀ ਬਣਾ ਕੇ ਫਿਰ ਗੁਰਦੁਆਰਾ ਸਾਹਿਬ ਤਾਂ ਜਾਵਾਂਗੇ ਹਨਾ।
ਜਾਵਾਂਗੇ ਹੁਣ।
ਹੁਣ ਤਾਂ ਆਰਾਮ ਮਿਲ ਗਿਆ, ਬਸ ਨੀਂਦ ਪੂਰੀ ਹੋ ਗਈ। ਹੁਣ ਰਾਤ ਨੂੰ ਨੀਂਦ ਨਹੀਂ ਆਊ।
ਥੋੜਾ ਟਾਈਮ
ਖੜ ਜੋ, ਮੈਂ ਛਾਨਣਾ ਆਟਾ, ਮੈਂ ਛਾਨਣਾ ਥੋੜਾ ਜਿਹਾ।
ਚੱਲ ਓਏ, ਰਾਤ ਨੂੰ ਨੀਂਦ ਹੁਣ ਤੈਨੂੰ ਲੇਟ ਆਊਗੀ ਦੇਖੀ।
ਨਹੀਂ ਨਹੀਂ ਓਏ, ਕੋਈ ਨਹੀਂ।
ਓਏ ਆ ਕੀ ਕਰ ਰਿਹਾ ਤੂੰ?
ਉਹ ਇੰਟਰ ਥੱਲੇ ਦੁੱਧ ਪਿਆ,
ਇਹ ਮੈਂ ਕਹਿ ਰਹੀ ਹਾਂ, ਉਹਦੇ ਨਾਲੋਂ ਛਿੱਤਰ ਜ਼ਿਆਦਾ ਇਹ ਖਾਂਦਾ ਏ ਬੜਾ। ਇਹ ਅੱਜ ਕੱਲ੍ਹ ਜ਼ਿਆਦਾ ਨਹੀਂ ਖਾਣ ਲੱਗ ਗਿਆ ਹਨਾ, ਜ਼ਿਆਦਾ ਲੱਗ ਗਿਆ ਸ਼ਰਾਰਤ ਕਰਨ।
ਸ਼ਰਾਰਤ ਕਰਨ ਲੱਗ ਗਿਆ ਹੁਣ,
ਅਬੂ ਪਿੱਛੇ ਨੂੰ ਇੱਕ ਤੇ ਉਹ ਥੱਪੜ ਮਾਰ ਕੇ ਆ ਜੀਜੀ ਦੇ, ਜਾ ਮੁੱਕਾ ਮਾਰ ਕੇ ਆ। ਇਹ ਉਹ ਆ ਗਿਆ ਮੁੱਕਾ ਮਾਰਨ।
ਮਰ ਗਿਆ।
ਮਾਰਿਆ ਪਿੱਛੇ ਮੁੱਕਾ ਮਾਰਿਆ, ਮੈਨੂੰ ਬਾਤ ਸੁਣ ਗਈ। ਚਲੋ ਆਪਾਂ ਕੰਮ ਕਰ ਲਈਏ, ਸਾਡੀਆਂ ਮੌਜ ਮਸਤੀਆਂ ਤਾਂ ਨਾ ਐਵੇਂ ਚਾਲੂ ਰਹਿਣਗੀਆਂ, ਤੁਸੀਂ ਵਲੌਗ ਨਾਲ ਜੁੜੇ ਰਹੋ।
ਦੇਖ ਮੂੰਹ ਦੇ ਲੱਗੇ।
ਮੇਲੇ ਨੂੰ ਚਾਚੀ ਕਹਿੰਦੀ ਯੂਵੀ ਨੂੰ ਨਾ ਚਾਚੀ,
ਮੈਂ ਕੁਛ ਖਵਾ ਦੂੰਗੀ, ਤੁਸੀਂ ਅਬੂ ਕੁਛ ਦਵਾ ਦਿਓ।
ਸਾਢੇ ਛੇ ਹੋ ਗਏ, ਸਾਢੇ ਛੇ,
ਮੈਂ ਤੈਨੂੰ ਕਿਹਾ ਨਹੀਂ ਬਈ ਵੀ ਤੂੰ ਕੁਛ ਦਵਾ ਦਿਓ। ਦੇਖ ਲੈ ਇਹਨੇ ਅਦਲਾ ਬਦਲੀ ਆਪੇ ਕਰੀ ਹੈ। ਮੈਂ ਤਾਂ ਆਪਣੇ ਮਨ ਤੇ ਕਿਹਾ ਵੀ ਅਬੂ ਤੈਨੂੰ ਮੇਰੇ ਤੇ ਵਿਚਾਰੇ ਨੇ ਖਿਡੌਣਾ ਮੰਗਿਆ ਤਾਂ ਵੀ ਗੱਗੂ ਦਵਾ ਦੇ।
ਅੱਜ ਮੰਗਿਆ ਤਾਂ ਉਹਨੇ, ਅੱਜ ਤਾਂ ਦਵਾਇਆ ਨਹੀਂ।
ਫਿਰ ਫਿਰ ਮੈਂ ਇਹਨੂੰ ਐ ਤਾਂ ਕਿਹਾ ਵੀ ਅੱਜ ਨਹੀਂ ਦਵਾਉਂਦੀ, ਦੂਜ ਦੇ ਮੇਲੇ ਤੇ ਦਵਾਉਂਗੀ, ਉੱਥੇ ਨਾਲੇ ਜ਼ਿਆਦਾ ਵੈਰਾਈਟੀ ਹੋਊਗੀ।
ਫਿਰ ਮੈंने ਐ ਕਿਹਾ ਮੈਂ ਪੰਜ ਛੇ ਸੌ ਵਾਲਾ ਦਵਾ ਦੂੰਗੀ।
ਆਹੋ ਆ ਦੇਖੋ ਪਿਆਰ ਵਾਲੀ ਚੀਜ਼ ਨਾ ਚਾਹੇ ਪੰਜਾਹ ਰੁਪਏ ਦੀ ਹੋਵੇ,
ਸਾਢੇ ਛੇ ਹੋ ਗਏ, ਛੇਤੀ ਕਰੋ।
ਬਸ ਬਾਜ਼ਾਰ ਹੀ ਹੋਊਗੀ ਹੁਣ, ਮੈਨੂੰ ਪਤਾ ਲੱਗ ਗਿਆ।
ਮੈਂ ਚਾਹੇ ਪੰਜਾਹ ਦੀ ਚੀਜ਼ ਹੋਵੇ, ਦੇਖੋ ਜਿਹੜੀ ਪਿਆਰ ਨਾਲ ਦਿੰਦੇ ਆ ਹਨਾ ਆਪਣੇ ਕੋਈ ਵੀ ਆ ਚਾਹੇ ਹਨਾ ਆਪਣ ਉਹ ਪਿਆਰ ਵਾਲੀ ਹੁੰਦੀ ਚੀਜ਼ ਹੁੰਦੀ ਆ, ਗਿਫਟ ਹੁੰਦਾ ਹਨਾ ਪਿਆਰ ਦੇ।
ਹਾਂ, ਹੁਣ ਸਾਡਾ ਆ ਮੇਲਾ ਲੱਗ,
ਹੁਣ ਮੈਂ ਯੂਵੀ ਨੂੰ ਕਿਹੜਾ ਬਹੁਤ ਮਹਿੰਗੀਆਂ ਦਵਾਨੀ ਆ, ਯੂਵੀ ਤਾਂ ਲੰਦਾ ਵੀ ਨਹੀਂ, ਚੱਲ ਇਹਨੂੰ ਵੀ ਬਸ ਬੜਾ ਹੋ ਗਿਆ, ਇਹ ਤਾਂ ਬਸ ਖਾਣਾ ਪੀਣਾ ਖਾਊਗਾ, ਝੂਲੇ ਲੈ ਕੇ ਆਊਗਾ ਬਸ।
ਇਹ ਤਾਂ ਬੜਾ ਹੋ ਗਿਆ ਹੁਣ। ਝੂਲੇ ਲੈਣ ਨੂੰ ਵੀ ਐਡਾ ਤਾਂ
ਚਾਚੀ ਨੂੰ ਕਹਿ ਦੀ ਮੈਨੂੰ ਇੱਕ ਝੂਲੇ ਦੀ ਟਿਕਟ ਦੇ ਪੈਸੇ ਦੇ ਦੀ ਬਸ।
ਇੱਕ ਝੂਲਾ ਹੋਇਆ ਇੱਥੇ ਆਪਾਂ ਵੀ ਲਵਾਂਗੇ ਕੋਈ।
ਆਹੋ ਲਿਆਵਾਂਗੇ ਜਿਹੜਾ ਉੱਪਰ ਬੁਲਬੁਲਾ ਜਿਹਾ ਨਹੀਂ ਹੁੰਦਾ ਐ ਛਾਲ ਮਾਰ।
ਉਹ ਤਾਂ ਇੰਨਾ ਵਜਨ ਥੱਲੇ ਪਟੇ ਨਾ ਜਾਵੇ ਫਿਰ ਉਹ
ਪਿਛਲੀ ਪਿਛਲੀ ਵਾਰ ਲੈ ਪਿਛਲੀ ਵਾਰ ਰਾਵੀ ਦੀ ਭੈਣ ਜੰਪ ਟੱਪ ਰਹੀ ਸੀ ਉਹਦੇ ਪਰ।
ਹੈ ਐਨ ਟੁੱਟਦਾ ਨਾ।
ਹੋਰ ਨਾ ਨਹੀਂ ਟੁੱਟਦਾ, ਪਿਛਲੀ ਵਾਰ ਤਾਂ ਸਿੰਮੀ ਵੀ ਲੱਗੀ ਵੀ ਤੀ ਟੱਪਣ, ਆਪਾਂ ਤੇ ਥੋੜਾ ਜਿਹਾ ਵਜਨ ਹੈਗਾ ਨਾਲੇ ਉਹਦਾ,
ਹਾਂ, ਲੰਬੀ ਵੀ ਹੋ।
ਲੰਬੀ ਵੀ ਆ, ਤਾਂ ਹੀ ਕਹਿ ਰਹੀ ਹਾਂ ਅਸੀਂ ਵੀ ਐਤਕੀ ਝੂਲਾ ਲਵਾਂਗੇ। ਤੇ ਅਹ, ਚੱਲੇ ਗੁਰਦੁਆਰਾ ਸਾਹਿਬ ਤੇ ਮੈਂ ਨਾ ਪਿੱਛੇ ਦੇਖੋ ਜੇ ਕਲਚਰ ਲਾ ਲਿਆ ਜਿਹੜਾ ਮਨਦੀਪ ਕੌਰ ਜੀ ਮੈਡਮ ਜੀ ਨੇ ਮੈਨੂੰ ਗਿਫਟ ਦਿੱਤਾ।
ਹੁਣ ਮੈਡਮ
ਛੋਟੀ ਮੈਡਮ, ਮੈਂ ਆਪਣੇ ਆਪ ਨੂੰ ਵੀ ਕਹਿੰਨੀ ਐ ਵੀ ਬੜੀ ਮੈਡਮ ਮੈਂ, ਛੋਟੀ ਤੂੰ ਆ।
ਉਹ ਸੈਂਡਲ ਬੋਲਾ।
ਜਿਹੜਾ ਮਨਦੀਪ ਨੇ ਮੈਨੂੰ ਗਿਫਟ ਦਿੱਤਾ ਬਈ ਮੇਲੇ ਤੋਂ ਲੈ ਕੇ ਆਈ ਆ, ਆ ਰਿਹਾ ਗਿਫਟ ਤੇ ਮੈਂ ਆਪਣੇ ਵਾਲਾਂ ਤੇ ਸਜਾ ਲਿਆ। ਦਿਓ ਵਧਾਈਆਂ ਜੀ, ਮੈਨੂੰ ਕਲਚਰ ਆਇਆ।
ਰਬੜ ਬੈਂਡ ਮੈਨੂੰ ਆਈ ਸੋਹਣੇ ਲੱਗੇ, ਸੋਹਣੇ ਨੇ ਤੇਰੇ ਵੇਲੇ ਦੀ ਹੈ ਨਾ।
ਹਾਂ, ਬਹੁਤ ਸੋਹਣੇ ਨੇ ਰਬੜ ਬੈਂਡ। ਮੈਂ ਜ਼ੋਰ ਲਾ ਲਿਆ ਜ਼ੋਰ, ਪਰ ਮੈਨੂੰ ਰਬੜ ਬੈਂਡ ਨਹੀਂ ਦਿਆ। ਦੇਖ ਲਓ ਇੰਨੀ ਨੀਤ
ਤੁਹਾਨੂੰ ਦੂਜ ਦੇ ਵੇਲੇ ਚ ਦਵਾ ਦੂੰਗੀ।
ਦੇਖੋ ਤਾਂ ਮੈਨੂੰ ਦੇ ਰਹੀ ਹੈ ਇਹ ਵੀ, ਬਦਲੇ 'ਚ ਮੈਨੂੰ ਵੀ ਮਿਲੂਗਾ ਕੁਛ। ਗੁਰਦੁਆਰਾ ਸਾਹਿਬ ਆ ਗਏ। ਆ ਦੇਖੋ ਸਾਡਾ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ, ਉੱਪਰ ਬੱਦਲ ਕਿੰਨੇ ਸੋਹਣੇ ਲੱਗ ਰਹੇ ਆ।
ਹਾਂ, ਅੱਜ ਬੱਦਲ ਸੋਹਣੇ ਹੋਏ।
ਬੱਦਲ ਸੋਹਣੇ ਲੱਗ ਰਹੇ ਨਾ ਅੱਜ। ਇਹ
ਬੱਦਲ ਬੜੇ ਐਤਕੀ ਮੀਂਹ ਨਹੀਂ ਆਇਆ।
ਹੁਣ ਨਾ ਅਸੀਂ ਕਿ ਜਿੱਦਣ ਗੁਰਦੁਆਰੇ ਇੱਧਰ ਗੇੜਾ ਲੱਗੂਗਾ ਗੁਰਦੁਆਰਾ ਸਾਹਿਬ ਬਾਹਰ ਉੱਥੇ ਪਟਿਆਲੇ, ਆਬੂ ਦਾ ਅਸੀਂ ਪਟਕਾ ਲੈ ਕੇ ਆਵਾਂਗੇ ਨਵਾਂ। ਹਾਂ, ਐ ਫਸਾ ਲੈ ਜਿਵੇਂ ਤੇ ਫਸਾਈ ਨਹੀਂ ਤੀ, ਐ ਫਸਾ ਲੈ, ਟਿਕ ਜੂਗੀ। ਮੇਰੀ ਆਹ ਨਾ ਚੁੰਨੀ ਨਾ ਜੰਮਾ ਨਹੀਂ ਖੜਦੀ।
ਬਲਾਊਜ਼ ਦੱਸਣਗੇ ਮੇਰੇ ਜੀ।
ਫਿਰ ਕੀ ਹੋ ਗਿਆ? ਆਓ ਸਾਰਿਆਂ ਨੂੰ ਪਤਾ ਆਪਾਂ ਇੱਕ ਦੂਜੇ ਦੀ ਚੀਜ਼ਾਂ ਕੱਪੜੇ ਲੈਂਦੇ ਆ, ਹਨਾ?
ਹਾਂ, ਕੱਪੜੇ ਨਹੀਂ ਆਉਂਦੇ ਮੇਰੇ ਤੁਹਾਡੇ।
ਇੱਧਰ ਕੱਪੜੇ ਨਹੀਂ ਪਸੰਦ। ਇੱਧਰ ਆ ਜਾ ਇੱਧਰ।
ਕਿੰਨੀ ਸੋਹਣੀ ਉਹ ਆ ਰਹੀ ਖੁਸ਼ਬੂ।
ਹੂੰ, ਅਸੀਂ ਸਾਰੇ ਇੱਕ ਦੂਜੇ ਦੀ ਚੀਜ਼ਾਂ ਸ਼ੇਅਰ ਕਰਦੇ ਆ ਕਿਉਂਕਿ ਅਸੀਂ ਭੈਣਾਂ ਭੈਣਾਂ ਏ। ਤੇ ਫਿਰ ਮੱਥਾ ਟੇਕ ਕੇ ਹੁਣ ਛੇਤੀ ਹੋ ਆ ਜਾਂਦੇ ਆ।
ਤੇ ਪਤਾ ਹੱਥ ਚਿੱਟਾ ਇਹ ਹਾਂ ਡੋਂਗਾ ਇਹ।
ਤੁਸੀਂ ਸਬਜ਼ੀ ਦਾ ਡੋਂਗਾ ਭਰਤਾ, ਹੱਥ ਦੇਖੋ ਤੁਹਾਡੇ ਅੱਜ ਖਾਜ ਬਹੁਤ ਹੋਊਗੀ।
ਹੁਣ ਕੀ ਕਰਾਂ, ਕੀ ਕਰਾਂ?
ਹੈਂ, ਆ ਲਿਓ ਮੜੀ ਜੀ ਮੇਰੀ ਚੁੰਨੀ ਸੋਫੇ ਨਾ ਸੋਫੇ ਤੇ ਧਰ, ਠੀਕ ਹੈ। ਆ ਲਿਓ। ਰੱਜਿਆ ਨਹੀਂ ਹੈਗਾ ਇਹ ਤਾਂ, ਬਹੁਤ ਕਣਤਾਣ ਲੱਗ ਗਿਆ ਗੁਰਦੁਆਰੇ 'ਚ। ਸਾਰੇ ਗੁਰਦੁਆਰੇ 'ਚ ਇਹਨੇ ਰੌਲਾ ਪਾ ਦਿੰਦਾ ਏ।
ਤੇ ਮੱਛੀ ਪੱਟ ਦਿੰਦਾ।
ਅੱਜ ਆਂਟੀ ਕਹਿੰਦੀ ਕਹਿੰਦੀ ਇਹਦਾ ਰੌਲਾ ਤਾਂ ਬਾਹਰ ਸੁਣਦਾ ਏ। ਦ- ਚਾਰ ਖਿੱਲਾ ਮੂੰਹ 'ਚ ਸੁੱਟਦੇ ਆ, ਫਿਰ ਚੁੱਪ ਕਰਦਾ ਏ। ਮੂੰਹ ਭਰ ਦਿੰਦੇ ਆ ਉਹਦਾ
ਉਹਨਾਂ ਨਾਲ ਹਲਕ ਚ ਪਾ ਦਿੱਤੀ। ਤੋਰੀਆਂ ਦੇਖ ਰਿਹਾ ਆਪਣੀ ਜਾਨ ਕੇ।
ਨਾ, ਮੂੰਹ ਭਰ ਕੇ ਚੁੱਪ ਕਰਦਾ ਏ। ਤੋਰੀਆਂ ਲੱਭ ਰਿਹਾ ਇਹ।
ਮੈਂ ਕਹਿੰਦੀ ਤੇ ਭੂਆ ਸਤੀ ਪਰ ਇਹਨੇ ਕਿਹੜੀ ਤੇ ਮੱਛੀ ਪੱਟੀ ਹੈ, ਕਿਹੜੀ ਤੇ ਮੱਛੀ ਪੱਟੀਆਂ ਨੇ ਭੂਆ ਸਤੀ ਪਰ।
ਅਰੇ ਹੈ। ਹਾਂ,
ਹੂੰ ਖੇਡੀ ਹੋ ਗਿਆ।
ਇਹਦਾ ਗੁਰਦੁਆਰੇ 'ਚ ਨਹੀਂ ਸਾਹ ਲੈਂਦਾ ਚਾਰ ਮਿੰਟ।
ਫਿਰ ਹਰਜਿੰਦਰ ਫੇਰ ਕਹਦਾ ਕਰ ਇਹਦੀ ਨਿਗਾਹ ਰੱਖਿਓ, ਇਹਦੀ ਨਿਗਾਹ ਰੱਖਿਆ ਕਰੀਏ ਫਿਰ। ਮੈਂ ਕਿਤੇ ਆਲੇ ਦੁਆਲੇ ਲੰਘ ਜੇ ਹਨੇਰੇ ਚ।
ਭੱਜ
ਆਹੋ, ਇਹਦਾ ਭਰੋਸਾ ਵੀ ਨਹੀਂ। ਹਾਂ ਗੱਗੂ,
ਹਰਜਿੰਦਰ ਨੱਠ ਗਿਆ ਤਾਂ ਜਾਂ ਛੋਟਾ ਜਿਹਾ ਤਾਂ ਐਡਾ ਕੁ ਜਿੱਦੀ ਕੁ ਦੀਪ ਦੀ ਕੁੜੀ ਐ।
ਹਾਂ ਹਾਂ ਹਾਂ, ਅੱਛਾ।
ਇਹ ਲੱਗ ਗਿਆ ਉਰੇ ਕਰਦਾ, ਇਹਦੇ ਨੂੰ ਮਾੜਾ ਜਿਹਾ ਹੁਸ਼ਿਆਰ ਹੋਣਾ।
ਹੂੰ ਹੂੰ
ਮੈਨੂੰ ਕਹਿੰਦਾ ਕਹਿੰਦਾ ਮੈਂ ਜਾਊਂਗਾ ਬੀਬੀ ਤੇਰੇ ਘਰ, ਮੈਂ ਚੱਲ ਵਗ ਚੱਲ।
ਹੂੰ ਹੂੰ।
ਭਾਈ ਜਾਣ ਸਾਰੇ ਨੇ ਟਰੈਕਟ ਲਿਆ।
ਆਹੋ, ਦੱਸਿਆ ਤੀ ਆ ਸਟੋਰੀ ਵੀ ਟਰੈਕਟਰ ਲੈ ਕੇ ਖੇਡਣ ਲੱਗ ਗਿਆ।
ਹਾਂ, ਬ- ਇਹ ਤਾਂ ਬ- ਮੈਂ ਹੱਥ ਧੋਣ ਵਗ ਗਈ ਨਲਕੇ ਪਰ।
ਹਾਂ ਹੂੰ ਹੂੰ
ਨਹੀਂ, ਮੈਂ ਉਹਨੂੰ ਕਹਿ ਕੇ ਗਈ ਖਾਨੀ ਕੀ ਨੂੰ, ਮੈਂ ਕਿਹਾ ਨਿਗਾਹ ਰੱਖੀ।
ਹਾਂ।
ਇਹ ਤਾਂ ਵੀਰ ਉਹ ਮਗਰ ਜਾ ਰਿਹਾ ਉਹਦਾ, ਜਿਹੜੇ ਕ- ਘਰ ਜੇ ਕ- ਕਮਰੇ ਨੀ ਪਾਏ ਵੇ ਉਹ, ਉਹਨਾਂ ਦੇ ਮਗਰ ਵਗ ਗਿਆ।
ਟਰੈਕਟਰ ਲੈ ਕੇ। ਹਾਂ।
ਮੈਂ ਸਾਰੇ ਟੋਲ ਲਿਆ, ਉਹ ਵੀ ਟੋਲੇ।
ਹੂੰ ਹੂੰ
ਜਦ ਮੈਂ ਕਿਹਾ ਲੈ ਵੀ ਬੜਾ ਰੌਲਾ ਹੋਇਆ, ਮੈਂ ਕਿਹਾ ਖਬਰਾਂ ਕਿੱਧਰ ਲੰਘ ਗਿਆ, ਕ- ਕੋਈ ਚੱਕ ਹੀ ਨਾ ਲੈ ਜੇ, ਮੈਂ ਮੈਨੂੰ ਤਾਂ ਗਾਲਾਂ ਦੇਣਗੇ ਵੀ ਲੈ ਗਈ ਤੀ।
ਹੂੰ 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 ਹੂੰ
ਭਾਈ ਜਦ ਮਗਰ ਗਈ, ਮੌਜ ਨਾਲ ਮਿੱਟੀ ਦੀ ਭਰੀ ਟਰਾਲੀ ਐ ਧੱਕੀ ਆ ਰਿਹਾ।
ਹੂੰ। ਅੱਛਾ।
ਉਹ ਜਾਏ ਰੋਏ ਦੇ, ਮੈਂ ਕਿਹਾ ਮੈਂ ਤਾਂ ਤੈਨੂੰ ਮਰ ਗਈ ਟੋਲ ਕੇ, ਮੈਂ ਤਾਂ ਰੋਟੜਾ ਵੀ ਨਹੀਂ ਖਾਧਾ।
ਹੂੰ।
ਫੇਰ ਲਿਆਈ, ਫੇਰ ਨੀ ਵਸਾਹ ਕਰਿਆ ਜਰੇ ਦਾ ਮੈਂ।
ਹਾਂ।
ਆਈ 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 ਆਈ।
ਜਾਂ ਤੁਰਦਾ ਤਾਂ ਜਦੇ ਰੋਕਦੀ ਤੀ ਜਾਂ ਗੈਲ ਜਾਂਦੀ ਫਿਰ।
ਹੂੰ
ਰਾਤ ਇਹਨੂੰ ਵੀ ਫੜ ਫੜ ਲਈ ਹੁਣ।
ਨਿਆਣਿਆਂ ਦਾ ਭਰੋਸਾ ਨਹੀਂ, ਨਿਆਣੇ ਤਾਂ ਖੇਡਦੇ ਖੇਡਦੇ ਕਿਧਰੇ ਵਗ ਜਾਂਦੇ ਨੇ।
ਹੋਰ।
ਨਾ ਫੜ ਫੜ ਲਈ ਇਹਨੂੰ ਵੀ।
ਹੋਰ
ਔ ਸਰੀਆ ਲੱਗੂਗਾ, ਜਾ ਉਰੇ।
ਆ ਜਾ ਆ ਜਾ। ਕਰ ਰਹੀ ਆ
ਸਫਾਈ।
ਸਫਾਈ, ਹੁਣ ਰੋਜ਼ ਹੋਏ ਕਰੂਗੀ ਸਫਾਈ, ਕਿਉਂਕਿ ਨਾ ਦਿਨ ਹੁਣ ਏਦਾਂ ਦੇ ਸ਼ੁਰੂ ਹੋ ਗਏ ਵੀ ਆਪਣੇ ਸਫਾਈ ਰੋਜ਼ ਚਾਹੀਦੀ ਆ ਨਾ।
ਹੂੰ ਆਉ ਉਹਦੇ ਕੰਮ ਦੇ
ਆਬੂ ਨੇ ਜੱਡ ਥੋੜੀ, ਆਬੂ ਜੱਡ ਲਿਖੇ ਨਹੀਂ ਸਕਦਾ, ਜੱਡ ਲਿਖਿਆ ਹੋਇਆ। ਹਾਂ, ਆਬੂ ਵਾਲੇ ਕੰਮ ਨਹੀਂ ਹੈ ਉੱਚਾ ਵਾਲਾ।
ਆ ਉਰੇ ਤਾਂ ਵੇਖੋ ਫਿਰ, ਲਿਪਸਟਿਕ ਆ, ਪਾਊਡਰ ਮੇਰੇ ਸਾਰਾ ਕੱਢ ਕੱਢ ਕੇ ਇਹਦੇ ਵਿੱਚੋਂ ਉਰੇ ਉਰੇ ਲਾਈ ਜਾਂਦਾ।
ਬਸ ਇਹ ਮੈਨੂੰ ਲੱਗਦਾ ਤੇ ਪਾਪੇ ਦਾ ਕੰਮ ਹੋਊਗਾ, ਉਹ ਆਬੂ ਦਾ ਕੰਮ ਉਹ ਹੋ ਸਕਦਾ, ਕਿਉਂਕਿ ਨਾ ਤਾਂ ਉਹਨੂੰ ਜੱਟ ਲਿਖਣਾ ਆਉਂਦਾ, ਨਾ ਉਹਦਾ ਉਰੇ ਹੱਥ ਜਾਂਦਾ ਏ।
ਆ ਉਰੇ ਤਾਂ ਪਹੁੰਚਦਾ ਫਿਰ ਪਾਊਡਰ
ਵਿਚਾਰੇ ਮੇਰੇ ਪੁੱਤ ਨੂੰ ਝੂਠੇ ਇਲਜ਼ਾਮ ਲਾ ਲਾ ਕੇ ਉਹ ਕਰੀ ਜਾਂਦੇ ਹੋ।
ਪਾਊਡਰ ਦੇ ਡੱਬੇ ਫਿਰ ਮੈਂ ਧਰੇ ਉੱਪਰ, ਹੁਣ ਉੱਪਰ ਧਰੇ ਨੇ।
ਕੀ? ਅੱਛਾ,
ਉਹ ਕੱਢ ਲੈਂਦਾ, ਸਾਰੀਆਂ ਲਿਪਸਟਿਕਾਂ ਖਰਾਬ ਕਰਤੀਆਂ ਮੇਰੀਆਂ।
ਉਹ ਲਿਪਸਟਿਕ ਆਪਣੀ ਬਹੁਤ ਯੂਜ਼ ਹੁੰਦੀ ਆ ਜਿਹੜੀ ਪੱਟੀ ਮਿਸ ਕਰ ਗਿਆ ਉਹ
ਉਹੀ ਪਸੰਦ ਆ।
ਵੀ ਛੇਤੀ ਖਤਮ ਹੋਵੇ, ਵੀ ਮੰਮੀਆਂ ਤੀਏ ਦਿਨ ਲਾ ਕੇ ਤੁਰ ਪੈਂਦੀਆਂ ਨੇ।
ਉਹ ਫਿੱਕੀ ਆ।
ਹੈ
ਉਹ ਮਤਲਬ ਉਹਦਾ ਕਲਰ ਲਾਈਟ ਆ, ਲਾਈਟ ਕਲਰ ਆ ਉਹਦਾ।
ਲਿਪਸਟਿਕ ਲੈ ਕੇ ਆਵਾਂਗੇ ਹੋਰ ਇੱਕ ਲਾਈਟ। ਹਾਂ ਲਓ ਜੀ, ਆਪਾਂ ਵੀਡੀਓ ਦਾ ਹੁਣ ਅੱਜ ਇੱਥੇ ਐਂਡ ਕਰਦੇ ਹਾਂ। ਮੈਂ ਕੱਲ ਨਾ ਵੀਡੀਓ the and ਨਹੀਂ ਕੀਤਾ ਸੀ, ਤਾਂ ਕਰਕੇ ਅੱਜ ਸਵੇਰ ਕਰਤੀ।
ਐਂਡ ਕਰਦੇ ਕਰਦੇ ਸਿਰ ਕਰਤੀ।
ਸਵੇਰ ਹੋ ਜਾਂਦੀ ਆ, ਆਪਣੇ ਆਪ ਹੋ ਜਾਂਦੀ ਆ ਸਵੇਰ, ਵੀ ਚੱਲ ਸਵੇਰ ਹੀ ਕਰ ਦਾਂਗੇ।
ਮੈਂ ਤਾਂ ਨਿਬੇੜਤਾ ਕੰਮ,
ਤੇ ਹੁਣ ਆਪਣਾ ਸਾਡਾ ਹੋ ਗਿਆ ਝਾੜੂ ਪੋਚੇ ਦਾ ਕੰਮ ਸ਼ੁਰੂ। ਤੇ ਤੂੰ ਤਾਂ ਰਾਤ ਨਵੇੜਤਾ, ਮੈਂ ਨਹੀਂ ਨਾ ਨਵੇੜਿਆ ਤਾਂ।
ਪਰ ਉਹ ਕਰਨੀ ਆ ਗਈ ਅਪਲੋਡ।
ਕੀ? ਹਾਂ, ਉਹ ਵੀ ਐਡੀਟਿੰਗ ਵਗੈਰਾ ਹਜੇ ਕਰਨੀ ਹੈ, ਹੁਣ ਮੈਂ ਵੀ ਕਰੂੰਗੀ ਬਸ। ਫਿਰ ਐਡੀਟਿੰਗ ਕਰਨ ਤੋਂ ਬਾਅਦ ਅਸੀਂ ਨੌ ਵਜੇ ਤੱਕ ਰੋਟੀ ਖਾਂਦੇ ਆ।
ਪੋਚਾ ਲਾ ਕੇ
ਉਹ ਮੇਰਾ ਲੱਡੂ ਗੋਪਾਲ ਵੀ ਆ ਗਿਆ, ਕ੍ਰਿਸ਼ਨਾ ਮੇਰਾ ਛੋਟੂ ਜਿਹਾ ਲੱਡੂ।
ਆ ਪਜਾਮੀ ਕਿਵੇਂ ਚੜਾਈ ਆ
ਇਹਨੂੰ ਇਹਨੂੰ ਮੈਂ ਧੋਖਾ ਦੇ ਕੇ ਆਈ ਤੀ ਬਾਹਰ, ਪਤਾ ਕਾਤੇ?
ਪਾਮੀ?
ਪਹਿਲਾਂ ਤਾਂ ਇਹਦੀ ਟਰਾਲੀ 'ਚ ਮੈਂ ਮਿਰਚਾਂ ਪਾਤੀਆਂ ਹੈ, ਫਿਰ ਸਾਰੀਆਂ ਮਿਰਚਾਂ ਕੱਢ ਕੇ ਉੱਪਰ ਰੱਖ ਗਈ, ਇਹ ਰੋਣ ਲੱਗ ਗਿਆ।
ਹੂੰ
ਇਹਨੂੰ ਧੋਖਾ ਦੇ ਕੇ ਆਈ ਤੀ ਮੈਂ।
ਅਬੂ ਮਿਰਚਾਂ ਦੇ ਇਹਨੂੰ।
ਕਹਿੰਦਾ ਤਾਂ ਪਹਿਲਾਂ ਅਬੂ ਦੀ ਟਰਾਲੀ ਭਰਤੀ, ਫਿਰ ਅਬੂ ਦੀ ਟਰਾਲੀ ਖਾਲੀ ਕਰਕੇ ਭੱਜੀ ਮੈਂ।
ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾਈ।
ਸਤਿ ਸ਼੍ਰੀ ਅਕਾਲ ਬੁਲਾਇਓ। ਚਾਚੀ ਕਾਲ। ਜਦ ਮੇਰਾ ਪੁੱਤ ਚਾਚੀ ਕਾਲ ਕਹਿੰਦਾ, ਮੈਨੂੰ ਬਹੁਤ ਲੱਡੂ ਲੱਗਦਾ। ਚਾਚੀ ਕਾਲ, ਮੈਨੂੰ ਬਹੁਤ ਲੱਡੂ ਲੱਗਦਾ।
ਠੀਕ ਆ, ਹੁਣ ਜਾਣ ਜਾਣ ਕੇ ਕੈਮਰੇ 'ਚ ਦੇਖ ਦੇਖ ਕੇ ਬੁਲਾਊਗਾ।
ਤੇ ਹੈ ਹੁਣ ਆਪਾਂ ਐਂਡ ਕਰ ਰਹੇ ਹਾਂ ਪੁੱਤ, ਹੁਣ ਬਾਏ ਬਾਏ ਕਰਦੇ ਸਾਰਿਆਂ ਨੇ।
ਬਾਏ ਬਾਏ ਕਰ ਦੇ।
ਆਪਣਾ ਬਲੌਗ ਸਾਡਾ ਇੱਥੇ ਤੱਕ ਸੀਗਾ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਓ ਤੇ ਮੇਰੀ ਇੰਸਟਾਗ੍ਰਾਮ ਆਈਡੀ ਹੈ ਜਿਹੜੀ ਗਗਨ BOPARAI ਅੱਠ ਸੌ ਪੰਜ ਨੂੰ ਜ਼ਰੂਰ ਸਾਰੇ ਫੋਲੋ ਕਰਿਓ।
ਬਾਏ ਹਾਂ।
ਹੁਣ ਬਾਏ ਬਾਏ।